ਔਰ ਫਿਰ ਐਸੇ ਸਮਾਂ ਜਿਹੜਾ ਹੈ, ਉਹ ਐਮਰਜੈਂਸੀ ਦਾ ਮਤਲਬ ਕੀ ਹੈ, ਮੇਰੇ ਕੀ ਸਮਝਾ ਦਿਓ। ਐਸੇ ਸਮੇਂ ਦੇ ਵਿੱਚ ਆਈਸੀਯੂ ਦਾ ਕੀ ਮਤਲਬ ਹੈ? ਅਗਰ ਤੁਹਾਡੇ ਕੋਲ ਸੁਵਿਧਾ ਨਹੀਂ, ਅਗਰ ਤੁਹਾਡੇ ਕੋਲ ਆਪਰੇਟਰਸ ਨਹੀਂ, ਟ੍ਰੇਨਡ ਸਟਾਫ ਨਹੀਂ, ਤੇ ਕਿਸ ਵਕਤ District Hospital Poonch ਕੀ ਤਾਲਾ ਲਾ ਦਿਓ, ਅੱਜ ਹੀ ਤਾਲਾ ਲਾ ਦਿਓ।
ਅਸੀਂ ਰਿਕਵੈਸਟ ਕਰਦੇ ਹਾਂ ਕਿ ਜਿਤਨੀਆਂ ਵੀ ਡਿਸਟ੍ਰਿਕਟ ਪੂੰਛ ਦੇ ਅੰਦਰ ਖਾਮੀਆਂ ਹਨ, ਅਸੀਂ ਆ ਕੇ ਅੱਜ ਜੋ ਹਾਲਾਤ ਵੇਖੇ, ਕੋਈ ਵੀ ਅਟੈਂਡੈਂਟ, ਮਰੀਜ਼ ਦਰ ਬਦਰ ਹਨ, ਕੋਈ ਅਟੈਂਡ ਕਰਨ ਵਾਲਾ ਨਹੀਂ ਹੈ। ਬਹੁਤ ਜਿਹੜੀ ਜੋ ਕੰਡੀਸ਼ਨ ਹੈ, ਵਰਸਟ ਕੰਡੀਸ਼ਨ।
ਇੱਕ ਮਾਮਲਾ ਜਿਹੜਾ ਬੜਾ ਗੰਭੀਰ ਮਾਮਲਾ ਨਿਕਲ ਕੇ ਆ ਰਿਹਾ ਹੈ District Hospital Poonch ਤੋਂ। District Hospital Poonch ਦੇ ਵਿੱਚ ਬੀਤੇ ਦਿਨ, ਬੀਤੀ ਰਾਤ ਇੱਕ ਜੰਮੂ ਤੋਂ ਗਈ ਹੋਈ ਮਹਿਲਾ, ਜਿਹੜੀ ਪੂੰਛ ਦੇ ਵਿੱਚ ਕਿਸੇ ਫੰਕਸ਼ਨ ਦੇ ਵਿੱਚ ਗਈ ਹੋਈ ਸੀ, ਉਸ ਨੂੰ ਹਾਰਟ ਅਟੈਕ ਦੀ ਪ੍ਰੋਬਲਮ ਆਈ ਔਰ ਉਸ ਨੂੰ ਡਿਸਟ੍ਰਿਕਟ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ। ਲੇਕਿਨ ਡਿਸਟ੍ਰਿਕਟ ਹਸਪੀਟਲ ਦੇ ਵਿੱਚ ਪਹੁੰਚਣ ਤੋਂ ਬਾਅਦ ਉਸ ਮਹਿਲਾ ਦੀ ਜਾਨ ਬਚਣੀ ਚਾਹੀਦੀ ਸੀ, ਲੇਕਿਨ ਕੁਝ ਹੋਰ ਹੀ ਹੋ ਗਿਆ। ਉਹ ਮਹਿਲਾ ਜਿਹੜੀ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ। ਮਹਿਲਾ ਦਾ ਨਾਮ ਤੇਜਿੰਦਰ ਕੌਰ, ਜੰਮੂ ਵਾਸੀ। ਬੀਤੇ ਦਿਨ ਪੁੰਛ ਡਿਸਟ੍ਰਿਕਟ ਹਸਪੀਟਲ ਦੇ ਵਿੱਚ ਜਦੋਂ ਉਹਨਾਂ ਨੂੰ ਐਡਮਿਟ ਕਰਵਾਇਆ ਗਿਆ ਤਾਂ ਉੱਥੇ ਦੇ ਸਟਾਫ ਵੱਲੋਂ ਇਹ ਕਿਹਾ ਗਿਆ ਕਿ ਸਾਡੇ ਕੋਲ ਵੈਂਟੀਲੇਟਰ ਨਹੀਂ ਹੈ। ਜਦ ਸੀਐਮਓ ਸਾਹਿਬ ਨੂੰ ਪੁੱਛਿਆ ਗਿਆ ਕਿ ਉੱਥੇ ਦੇ ਸੋਸ਼ਲ ਐਕਟਿਵਿਸਟ ਔਰ ਉਸ ਮਹਿਲਾ ਦੇ ਰਿਸ਼ਤੇਦਾਰ ਸਰਦਾਰ ਤਜਿੰਦਰਪਾਲ ਸਿੰਘ ਜੀ ਦੇ ਨਾਲ ਸਾਡੀ ਗੱਲਬਾਤ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਡਿਸਟ੍ਰਿਕਟ ਹਸਪੀਟਲ ਦੇ ਸੀਐਮਓ ਨੇ ਕਿਹਾ ਕਿ ਸਾਡੇ ਕੋਲ ਵੈਂਟੀਲੇਟਰ ਹੈ ਹੀ ਨਹੀਂ ਔਰ ਇੱਕ ਵੈਂਟੀਲੇਟਰ ਜਿਹੜਾ ਪੀਐਮ ਕੇਅਰ ਦੇ ਥਰੂ ਆਇਆ ਹੋਇਆ ਹੈ, ਉਹ ਵੈਂਟੀਲੇਟਰ ਪਿਛਲੇ ਕਈ ਸਾਲਾਂ ਤੋਂ ਅੰਦਰ ਪਿਆ ਹੈ, ਲੇਕਿਨ ਉਸ ਨੂੰ ਆਪਰੇਟ ਕਰਨ ਵਾਲਾ ਕੋਈ ਨਹੀਂ ਔਰ ਉਹ ਕਿਸੇ ਕੰਮ ਦਾ ਨਹੀਂ ਹੈ। ਇਹ ਸੀਐਮਓ ਨੇ ਜਿਹੜਾ ਹੈ ਤਜਿੰਦਰਪਾਲ ਸਿੰਘ ਜੀ ਨੂੰ ਦੱਸਿਆ। ਹੁਣ ਰਹਿੰਦੀ ਗੱਲ ਇਹ ਹੈ ਕਿ ਜਦ ਉੱਥੇ ਵੈਂਟੀਲੇਟਰ ਹੀ ਨਹੀਂ ਹੈ ਤੋ ਕਿਸੇ ਦੀ ਵੀ ਜਾਨ ਕਿਸ ਤਰ੍ਹਾਂ ਬਚਾਈ ਜਾ ਸਕਦੀ ਹੈ? 4 ਘੰਟੇ ਦੀ ਮੁਸ਼ੱਕਤ ਡਾਕਟਰਾਂ ਵੱਲੋਂ ਕੀਤੀ ਗਈ, ਲੇਕਿਨ ਬਾਅਦ ਵਿੱਚ ਪਤਾ ਚੱਲਿਆ ਕਿ ਇੱਕ ਵੈਨ ਜਿਹੜੀ ਹੈ, ਵੈਂਟੀਲੇਟਰ ਇਕਵਿਪਡ ਵੈਨ ਜਿਹੜੀ ਹੈ, ਉਹ ਵੀ ਡਿਸਟ੍ਰਿਕਟ ਹਸਪੀਟਲ ਦੇ ਸ਼ਾਇਦ ਅੰਡਰ ਆਉਂਦੀ ਸੀ, ਲੇਕਿਨ ਉਹ 35 ਕਿਲੋਮੀਟਰ ਦੂਰ ਮੰਡੀ ਇਲਾਕੇ ਦੇ ਵਿੱਚ ਸੀ। ਉਹਨੂੰ ਪਹੁੰਚਣ ਦੇ ਵਿੱਚ, ਡਿਸਟ੍ਰਿਕਟ ਹਸਪੀਟਲ 'ਚ ਪਹੁੰਚਣ ਦੇ ਵਿੱਚ 2 ਘੰਟੇ ਦਾ ਸਮਾਂ ਲੱਗ ਗਿਆ। ਉਸ 2 ਘੰਟੇ ਦੇ ਦੌਰਾਨ ਜਿਹੜਾ ਹੈ ਉਹ ਮਹਿਲਾ ਦੀ ਜਿਹੜੀ ਹੈ ਉਹ ਮੌਤ ਹੋ ਗਈ। ਉਸਦੇ ਪਰਿਵਾਰ ਵਾਲੇ, ਰਿਸ਼ਤੇਦਾਰ ਅਤੇ ਉੱਥੇ ਦੇ ਲੋਕਲਸ ਨੇ ਜੋ ਗੱਲਾਂ ਦੱਸੀਆਂ, ਉਹ ਵੀਡੀਓ ਅਸੀਂ ਨਾਲ ਦੇ ਨਾਲ ਤੁਹਾਨੂੰ ਦੱਸਣ ਜਾ ਰਹੇ ਹਾਂ। ਫਿਲਹਾਲ ਡਿਸਟ੍ਰਿਕਟ ਹਸਪੀਟਲ ਦੇ ਸੀਐਮਓ ਸਾਹਿਬ ਦਾ ਇਹ ਕਹਿਣਾ ਸੀ ਕਿ ਸਾਡੇ ਕੋਲ ਵੈਂਟੀਲੇਟਰ ਦੇ ਜਿਹੜੀ ਆਪਰੇਟਰਸ ਨੇ, ਕਾਬਲ ਆਪਰੇਟਰਸ ਤੱਕ ਨਹੀਂ ਹਨ। ਸਟਾਫ ਦੇ ਲਈ ਡਿਮਾਂਡ ਪਾਈ ਹੋਈ ਹੈ, ਵੈਂਟੀਲੇਟਰਸ ਦੇ ਲਈ ਡਿਮਾਂਡ ਪਾਈ ਹੋਈ ਹੈ, ਲੇਕਿਨ ਸਰਕਾਰਾਂ ਸੁੱਤੀਆਂ ਪਈਆਂ ਨੇ। ਆਖਰ ਕਿਉਂ ਜਦ ਤੱਕ ਕਿਸੇ ਦੀ ਮੌਤ ਨਹੀਂ ਹੁੰਦੀ, ਤਦ ਤੱਕ ਇਹਨਾਂ ਚੀਜ਼ਾਂ ਦਾ ਉੱਥੇ ਜਿਹੜੀ ਡਿਮਾਂਡ ਹੈ ਉਸ ਨੂੰ ਪੂਰਾ ਨਹੀਂ ਕੀਤਾ ਜਾ ਸਕਦਾ? ਮੌਤਾਂ ਹੋਣਗੀਆਂ, ਜਦੋਂ ਹਾਦਸੇ ਹੋ ਜਾਣਗੇ ਤਾਂ ਫਿਰ ਇਹ ਵੈਂਟੀਲੇਟਰ ਉੱਥੇ ਪਹੁੰਚਣਗੇ। ਅੱਜ ਇਸ ਵੀਡੀਓ ਨੂੰ ਤੁਹਾਡੇ ਸਾਹਮਣੇ ਮੈਂ ਪੂਰੀ ਸ਼ੇਅਰ ਕਰਨ ਜਾ ਰਿਹਾ ਹਾਂ। ਇਸ ਵੀਡੀਓ ਦੇ ਵਿੱਚ ਉਸਦੇ ਪਰਿਵਾਰ ਵਾਲਿਆਂ ਨੇ ਜੋ ਉਸ District Hospital Poonch ਦੇ ਵਿੱਚ ਹੰਗਾਮਾ ਕੀਤਾ ਔਰ ਜੋ ਜੋ ਗੱਲਾਂ ਕਹੀਆਂ, ਆਓ ਸਾਰੀਆਂ ਉਹ ਵੀ ਨਾਲ ਦੇ ਨਾਲ ਸੁਣਦੇ ਹਾਂ।
था, उनके बारे में बताएं।
ਸਰ, ਜੋ ਅੱਜ District Hospital Poonch ਦੇ ਵਿੱਚ ਹੋਇਆ ਹੈ, ਇਹ ਅੱਜ ਪੂਰੀ ਆਵਾਮ ਦਾ ਫੇਲੀਅਰ ਹੈ, ਇੱਥੋਂ ਦੀ ਸਾਰੀ ਐਡਮਿਨਿਸਟ੍ਰੇਸ਼ਨ ਦਾ ਫੇਲੀਅਰ ਹੈ, ਜਿਤਨੀ ਸਿਆਸੀ ਪਾਰਟੀਆਂ ਨੇ ਉਹਨਾਂ ਸਾਰਿਆਂ ਦਾ ਫੇਲੀਅਰ ਹੈ, ਜਿਤਨੇ ਧਾਰਮਿਕ ਆਗੂ ਖੜੇ ਨੇ, ਹਿੰਦੂ ਨੇ, ਮੁਸਲਮਾਨ ਨੇ, ਸਿੱਖ ਨੇ, ਈਸਾਈ ਨੇ, ਜਿਤਨੇ ਨੇ ਇੱਥੇ, ਸਭ ਦਾ ਫੇਲੀਅਰ ਹੈ। ਵੈਂਟੀਲੇਟਰ ਕੇਵਲ ਇੱਕ ਸਰਦਾਰ ਕੀ ਨਹੀਂ ਚਾਹੀਦਾ। ਅਗਰ ਇੱਕ ਪੇਸ਼ੈਂਟ ਜਿਹੜਾ ਹੈ ਉਹ ਉਸ ਆਕਸੀਜਨ ਨਹੀਂ ਲੈ ਰਿਹਾ, ਉਸਕੀ ਵੈਂਟੀਲੇਟਰ ਜਿਹੜਾ ਹੈ ਉਹ ਅਗਰ ਜ਼ਰੂਰਤ ਹੈ ਉੱਥੇ, ਤਾਂ ਵੈਂਟੀਲੇਟਰ ਕੇਵਲ ਸਰਦਾਰ ਕੀ ਨਹੀਂ ਚਾਹੀਦਾ, ਹਰ ਇੱਕ ਆਵਾਮ ਨੇ, ਹਰ ਇੱਕ ਬੰਦੇ ਕੀ ਚਾਹੀਦਾ। ਹਾਂਜੀ, ਐਗਰੀ ਕਰ ਰਹੇ ਹੋ ਤੁਸੀਂ ਸਾਰੇ ਮੇਰੇ ਨਾਲ? ਕਿਸੇ ਕੀ ਅਗਰ ਬਿਜਲੀ ਉਹ ਨਹੀਂ ਕੰਮ, ਜਿਹੜੇ ਚਾਰ ਜਿਹੜਾ ਹੈ ਵੈਂਟੀਲੇਟਰ ਇਹਨਾਂ ਕੋਲ ਹੈ, ਉਹ ਆਊਟ ਆਫ ਯੂਜ਼ ਹੈ, ਉਹ ਕੰਮ ਨਹੀਂ ਕਰ ਰਹੇ ਹਨ ਔਰ ਨਾ ਹੀ ਇਹਨਾਂ ਕੋਲ ਸਟਾਫ ਹੈ ਉਸਕੀ ਆਪਰੇਟ ਕਰਨ ਵਾਲਾ। ਇਹ ਜ਼ਰੂਰਤ ਕੇਵਲ ਕਿਸੇ ਸਿੱਖ ਦੀ ਨਹੀਂ, ਇਹ ਸਾਰੀ ਆਵਾਮ ਦੀ ਜ਼ਰੂਰਤ ਹੈ। ਅਗਰ ਇੱਥੇ ਬਿਜਲੀ ਨਹੀਂ ਹੋਏਗੀ, ਮੈਂ ਸਮਝਦਾ ਬੰਦਾ ਫਿਰ ਵੀ ਜ਼ਿੰਦਾ ਰਹਿ ਜਾਏਗਾ। ਪਾਣੀ ਨਹੀਂ ਹੋਏਗਾ, ਮੈਂ ਸਮਝਦਾ ਫਿਰ ਬੰਦਾ ਜ਼ਿੰਦਾ ਰਹਿ ਜਾਏਗਾ। ਰੋੜਾਂ ਨਹੀਂ ਹੋਣਗੀਆਂ, ਰੋੜਾਂ ਦਾ ਬੜਾ ਬੁਰਾ ਹਾਲ ਹੈ, ਲੇਕਿਨ ਫਿਰ ਵੀ ਦੇਖੋ ਕਿ ਉਹ ਫਿਰ ਵੀ ਬੰਦਾ ਜ਼ਿੰਦਾ ਰਹਿ ਸਕਦਾ ਹੈ। ਲੇਕਿਨ ਇਸ ਤਰ੍ਹਾਂ ਇਸ ਕੇਸ ਐਮਰਜੈਂਸੀ ਦਾ ਕੀ ਮਤਲਬ ਹੈ, ਮੈਨੂੰ ਇਹ ਦੱਸੋ। ਆਈਸੀਯੂ ਦਾ ਕੀ ਮਤਲਬ ਹੈ? ਇਹਨਾਂ ਦੇ ਕੋਲ ਆਈਸੀਯੂ ਹੀ ਨਹੀਂ। ਇਹ District Hospital Poonch ਦੀ ਗੱਲ ਹੈ। ਤੇ ਕੀ ਕਰ ਰਹੀ ਹੈ ਸਰਕਾਰ? ਇੱਥੇ ਵਿਸ਼ਵ ਗੁਰੂ ਦੀ ਗੱਲਾਂ ਹੁੰਦੀਆਂ ਨੇ, ਵਿਸ਼ਵ ਗੁਰੂ ਹੈ ਜੀ ਭਾਰਤ। ਕਿਹੜਾ ਭਾਰਤ ਵਿਸ਼ਵ ਗੁਰੂ ਹੈ? ਇਹ ਵਿਸ਼ਵ ਗੁਰੂ ਹੈ? ਅੱਗੇ ਪੁੱਛੋ ਪਰਿਵਾਰ ਨੇ ਜਿਸਦਾ ਬੰਦਾ ਗਿਆ ਹੈ। ਮੇਰੀ ਅਪੀਲ ਹੈ ਔਰ ਇਹ ਸਾਰੀ ਜਨਤਾ ਦੀ ਅਪੀਲ ਹੈ, ਮੇਰੀ ਇਕੱਲੇ ਦੀ ਨਹੀਂ। ਇਹ ਸਾਰੇ ਲੋਕ ਅਗਰ ਇਹਨਾਂ ਤੇ ਕੈਮਰਾ ਘੁਮਾ ਕੇ ਨਾ ਸਾਰਿਆਂ ਦਾ ਫੇਸ, ਇਹ ਸਾਰੇ ਲੋਕ ਮੇਰੇ ਨਾਲ ਐਗਰੀ ਕਰ ਰਹੇ ਜਾਂ ਨਹੀਂ ਕਰ ਰਹੇ ਜੀ? ਹੱਥ ਉੱਪਰ ਕਰਕੇ ਦੱਸ ਦਿਓ, ਦੱਸ ਦਿਓ, ਤੁਸੀਂ ਐਗਰੀ ਕਰ ਰਹੇ ਹੋ? ਇਹ ਇਕੱਲੀ ਕੋਈ ਮੇਰੀ ਡਿਮਾਂਡ ਹੈ? ਇਹ ਇਕੱਲਾ ਕੋਈ ਸਰਦਾਰਾਂ ਵਾਸਤੇ ਮੰਗ ਰਿਹਾ ਮੈਂ? ਨਹੀਂ, ਇਹ ਇਕੱਲਾ ਜਿਹੜਾ ਇਹ ਕਿਸੇ ਕਮਿਊਨਿਟੀ ਦੀ ਡਿਮਾਂਡ ਨਹੀਂ, ਇਹ ਜਨਰਲ ਪਬਲਿਕ ਦਾ ਜਿਹੜਾ ਹੈ ਔਕਾਤ ਹੈ। ਇਹ ਪਬਲਿਕ ਲਈ ਮੰਗ ਰਹੇ ਹਾਂ। ਇਹ ਕਿਸੇ ਉੱਪਰ ਵੀ ਜਿਹੜਾ ਹੈ ਐਸੀ ਘੜੀ ਆ ਸਕਦੀ, ਐਸਾ ਸਮਾਂ, ਐਸੀ ਮੁਸੀਬਤ ਜਿਹੜੀ ਹੈ ਉਹ ਕਿਸੇ ਪਰਿਵਾਰ ਦੇ ਉੱਪਰ ਵੀ ਜਿਹੜੀ ਹੈ ਹੋ ਸਕਦੀ ਹੈ। ਔਰ ਫਿਰ ਐਸੇ ਸਮਾਂ ਜਿਹੜਾ ਹੈ ਉਹ ਐਮਰਜੈਂਸੀ ਦਾ ਮਤਲਬ ਕੀ ਹੈ, ਮੇਰੇ ਕੀ ਇਹ ਸਮਝਾ ਦਿਓ। ਐਸੇ ਸਮੇਂ ਦੇ ਵਿੱਚ ਆਈਸੀਯੂ ਦਾ ਕੀ ਮਤਲਬ ਹੈ? ਅਗਰ ਤੁਹਾਡੇ ਕੋਲ ਸੁਵਿਧਾ ਨਹੀਂ, ਅਗਰ ਤੁਹਾਡੇ ਕੋਲ ਆਪਰੇਟਰਸ ਨਹੀਂ, ਟ੍ਰੇਨਡ ਸਟਾਫ ਨਹੀਂ, ਤੇ ਕਿਸ ਵਾਸਤੇ District Hospital Poonch ਕੀ ਤਾਲਾ ਲਾ ਦਿਓ, ਅੱਜ ਹੀ ਤਾਲਾ ਲਾ ਦਿਓ। ਅਗਰ ਪਬਲਿਕ ਕੀ ਪਤਾ ਹੋਏਗਾ ਕਿ ਕੋਈ ਹਸਪੀਟਲ ਨਹੀਂ ਹੈ, ਪਬਲਿਕ ਦੇ ਭਰੋਸੇ ਉੱਪਰ ਆ ਰਹੀ ਹੈ ਇੱਥੇ। ਅਗਰ ਪਬਲਿਕ ਨੂੰ ਪਤਾ ਹੋਏਗਾ ਕਿ ਕੋਈ ਹਸਪੀਟਲ ਨਹੀਂ ਹੈ, ਤਾਲਾ ਹੈ ਜੀ, ਪਬਲਿਕ ਆਪਣੇ ਹਿਸਾਬ ਨਾਲ, ਮੈਂ ਕਹਿੰਦਾ, ਕਿਸੇ ਤਰੀਕੇ ਨਾਲ ਹੀਲਾ ਵਸੀਲਾ ਕਰਕੇ ਕਿਸੇ ਨਾ ਕਿਸੇ ਹੋਰ ਹਸਪੀਟਲ ਦੇ ਵਿੱਚ ਚਲੀ ਜਾਵੇਗੀ। ਸਿੱਖ ਦੁਨੀਆ ਦੇ ਵਿੱਚ ਲੰਗਰ ਲਾਉਂਦੇ ਨੇ। ਅਗਰ ਗਵਰਨਮੈਂਟ ਇਸ ਹਸਪੀਟਲ ਦੇ ਵਿੱਚ ਇਹ ਵੈਂਟੀਲੇਟਰ ਨਹੀਂ ਦੇ ਸਕਦੀ, ਗਵਰਨਮੈਂਟ ਹੱਥ ਖੜੇ ਕਰਕੇ ਕਹਿ ਦੇਵੇ ਕਿ ਅਸੀਂ ਨਹੀਂ ਦੇ ਸਕਦੇ, ਮੈਂ ਯਕੀਨ ਨਾਲ ਆਪਣੀ ਕੌਮ ਤੇ ਯਕੀਨ ਕਰਕੇ ਇਹ ਗੱਲ ਕਹਿ ਰਿਹਾ, ਤੁਸੀਂ ਦੇਖਿਓ ਹਜ਼ਾਰਾਂ ਦੀ ਤਾਦਾਦ ਤੇ ਇੱਥੇ ਸਿੱਖ ਕੌਮ ਕੱਲੀ, ਬਾਕੀਆਂ ਨੂੰ ਛੱਡ ਦਿਓ, ਸਿੱਖ ਕੌਮ ਕੱਲੀ, ਅਗਰ ਬਾਕੀਆਂ ਦੇ ਕਿਤੇ ਲਿੰਗਾਂ ਤੋਂ ਸਾਹ ਨਿਕਲੇ ਤਾਂ ਕੱਢ ਦਿਓ ਉਹਨਾਂ ਨੂੰ। ਮੈਂ ਤੁਹਾਨੂੰ ਸਿੱਖ ਕੌਮ ਦੇ ਬਿਹਾਫ ਤੇ ਇਹ ਗੱਲ ਕਹਿ ਰਿਹਾ ਕਿ ਸਿੱਖ ਕੌਮ ਕੱਲੀ ਜਿਹੜੀ ਹੈ, ਉਹ ਇੱਥੇ ਪੂਰੇ ਹਸਪੀਟਲ ਦੇ ਵਿੱਚ, ਹਰ ਵਾਰਡ ਦੇ ਵਿੱਚ, ਹਰ ਇੱਕ ਰੂਮ ਦੇ ਵਿੱਚ ਵੈਂਟੀਲੇਟਰ ਲਾ ਸਕਦੀ ਹੈ। ਦੁਨੀਆ ਦੇ ਵਿੱਚ ਆ ਕਰਕੇ ਸੇਵਾਵਾਂ ਨਿਭਾਉਂਦੀ ਹੈ ਸਿੱਖ ਕੌਮ। ਅੱਜ ਜੋ ਹੋ ਰਿਹਾ ਹੈ, ਇਹ ਇਕੱਲਾ ਸਿੱਖ ਕੌਮ ਦਾ ਦਰਦ ਨਹੀਂ, ਇਹ ਪੂਰੀ ਆਵਾਮ ਦਾ ਦਰਦ ਹੈ। ਤੇ ਤੁਹਾਡੀ ਵੀ ਮੀਡੀਆ ਨੂੰ ਵੀ ਮੇਰੀ ਗੁਜ਼ਾਰਿਸ਼ ਹੈ ਕਿ ਮੇਰੇ ਅਲਫਾਜ਼ ਕੱਟਿਓ ਨਾ। ਜੇ ਤੁਸੀਂ ਮੇਰੀ ਵੀਡੀਓ ਬਣਾ ਰਹੇ ਹੋ ਤੇ ਸਾਰੀ ਉਸੇ ਤਰ੍ਹਾਂ ਜਾਣੀ ਚਾਹੀਦੀ ਹੈ। ਫਿਰ ਕਿਤੇ ਚਾਪਲੂਸੀ ਕਰਕੇ ਜਿਹੜਾ ਹੈ ਉਹ ਮੇਰੀ ਅਲਫਾਜ਼ ਜਿਹੜੇ ਨੇ ਉਹ ਕੱਟ ਕਰਕੇ ਅੱਗੇ ਨਾ ਭੇਜਿਓ ਜੀ। ਇਹ ਕਿਤੇ ਇਕੱਲਾ ਮੇਰਾ ਕੋਈ ਦਰਦ ਨਹੀਂ, ਇਹ ਸਾਰਿਆਂ ਦਾ ਦਰਦ। ਸ਼ੁਕਰੀਆ।
ਮੈਂ ਜਿੰਨਾ ਸਾਡਾ ਮੀਡੀਆ ਇੱਥੇ ਪੁੱਜਿਆ, ਮੈਂ ਉਹਨਾਂ ਦਾ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਪੂੰਛ ਦੇ ਲੋਕਾਂ ਦੀ, ਹਿੰਦੂ, ਮੁਸਲਮਾਨ, ਸਿੱਖ, ਜੋ ਵੀ ਅਸੀਂ ਪੂੰਛ ਡਿਸਟ੍ਰਿਕਟ ਪੂੰਛ ਦੇ ਅੰਦਰ ਰਹਿ ਰਹੇ ਹਾਂ, ਇਹ ਉਹਨਾਂ ਦੀ ਆਵਾਜ਼ ਹੈ ਕਿ ਜੋ ਇਸ ਵੇਲੇ ਡਿਸਟ੍ਰਿਕਟ ਪੂੰਛ ਹਸਪੀਟਲ ਦੀ ਜਿਹੜੀ ਕੰਡੀਸ਼ਨ ਹੈ, ਆਈਸੀਯੂ ਕੋਈ ਨਹੀਂ ਹੈਗਾ। ਕੋਈ ਮੈਡੀਕਲ ਸੁਪਰਡੈਂਟ ਸਾਡੀ ਗੱਲ ਹੋਈ, ਉਹ ਕਹਿੰਦੇ ਜੀ ਮੇਰੇ ਕੋਲ ਸਟਾਫ ਅਵੇਲੇਬਲ ਨਹੀਂ ਹੈ। ਅਸੀਂ ਡੀਸੀ ਡਿਸਟ੍ਰਿਕਟ ਡਿਵੈਲਪਮੈਂਟ ਕਮਿਸ਼ਨ ਪੂੰਛ, ਜੋ ਸਾਡੇ ਐਮਐਲਏ ਹਨ ਪੂੰਛ ਆਜ਼ਾਦ ਜਾਨ ਸਾਹਿਬ ਅਤੇ ਦੋ ਐਮਐਲਏ ਸੁਰਨਕੋਟ ਵਾਲੇ, ਔਰ ਕਿਉਂਕਿ ਗੱਲ ਪੂਰੇ ਡਿਸਟ੍ਰਿਕਟ ਦੀ ਹੈ, ਅਸੀਂ ਰਿਕਵੈਸਟ ਕਰਦੇ ਹਾਂ ਕਿ ਜਿਤਨੀਆਂ ਵੀ ਡਿਸਟ੍ਰਿਕਟ ਪੂੰਛ ਦੇ ਅੰਦਰ ਖਾਮੀਆਂ ਹਨ, ਅਸੀਂ ਆ ਕੇ ਅੱਜ ਜੋ ਹਾਲਾਤ ਵੇਖੇ, ਕੋਈ ਵੀ ਅਟੈਂਡੈਂਟ, ਮਰੀਜ਼ ਦਰ ਬਦਰ ਹਨ, ਕੋਈ ਅਟੈਂਡ ਕਰਨ ਵਾਲਾ ਨਹੀਂ ਹੈ। ਬਹੁਤ ਜਿਹੜੀ ਜੋ ਕੰਡੀਸ਼ਨ ਹੈ, ਵਰਸਟ ਕੰਡੀਸ਼ਨ ਹੈ। ਸਾਡੇ ਗਰੀਬ ਲੋਕ ਹਨ, ਹਰ ਬੰਦਾ ਜੰਮੂ ਨਹੀਂ ਜਾ ਸਕਦਾ। ਇਸ ਵਾਸਤੇ ਸਾਡੀ ਰਿਕੁਐਸਟ ਹੋਵੇਗੀ ਡਿਵੈਲਪਮੈਂਟ ਕਮਿਸ਼ਨ ਪੂੰਛ, ਸਾਡੇ ਤਿੰਨੋਂ ਐਮਐਲਏ ਜਿਹੜੇ ਹਨ ਔਰ ਸਾਡੇ ਚੀਫ ਮਿਨਿਸਟਰ ਉਮਰ ਅਬਦੁੱਲਾ ਸਾਹਿਬ, ਕਿ ਡਿਸਟ੍ਰਿਕਟ ਪੂੰਛ ਦੇ ਅੰਦਰ ਫੌਰੀ ਤੌਰ ਤੇ ਆਈਸੀਯੂ ਨੂੰ ਮੇਨਟੇਨ ਕੀਤਾ ਜਾਵੇ, ਜੋ ਵੈਂਟੀਲੇਟਰ ਸਿਸਟਮ ਹੈ ਉਸ ਨੂੰ ਪ੍ਰੋਪਰਲੀ ਜੋ ਹੈ ਉਸ ਨੂੰ ਮੇਨਟੇਨ ਕਰਕੇ, ਤਾਂ ਕਿ ਸਾਡੇ ਲੋਕ ਇੱਥੇ ਕਮ ਤੋਂ ਕਮ ਇਸ ਵੇਲੇ ਤੱਕ, ਕੱਲ ਪਰਸੋਂ ਵੀ ਇੱਕ ਹਾਰਟ ਅਟੈਕ ਨਾਲ ਡੈਥ ਹੋਈ। ਅਗਰ ਸਾਡਾ ਆਈਸੀਯੂ ਮੇਨਟੇਨ ਹੁੰਦੀ ਤੇ ਅੱਜ ਜੋ ਸਾਡੇ ਪੇਸ਼ੈਂਟ ਜੰਮੂ ਤੋਂ ਆਏ ਸਨ, ਉਹ ਸ਼ਾਇਦ ਉਹ ਬਚ ਜਾਂਦੇ। ਇਸ ਵਾਸਤੇ ਸਾਡੀ ਰਿਕੁਐਸਟ ਹੋਵੇਗੀ, ਹਾਂ, ਸਾਡੀ ਰਿਕੁਐਸਟ ਹੋਵੇਗੀ ਕਿ ਫੌਰੀ ਤੌਰ ਤੇ ਜਿਹੜੀਆਂ ਵੀ ਖਾਮੀਆਂ ਹਨ ਡਿਸਟ੍ਰਿਕਟ ਪੂੰਛ ਹਸਪੀਟਲ ਦੇ ਅੰਦਰ, ਉਸ ਨੂੰ ਫੌਰੀ ਤੌਰ ਤੇ ਆਜ਼ਾਦ ਜਾਨ ਸਾਹਿਬ ਖੁਦ ਆਵਣ, ਡਿਵੈਲਪਮੈਂਟ ਕਮਿਸ਼ਨ ਖੁਦ ਆ ਕੇ ਦੇਖਣ ਔਰ ਉਹਨਾਂ ਖਾਮੀਆਂ ਨੂੰ ਦੂਰ ਕਰਨ। ਨਹੀਂ ਤੇ ਪੂੰਛ ਦੀ ਜਨਤਾ ਅਸ ਫਿਰ ਸਾਰੇ ਜਦੋਂ ਅਸੀਂ ਧਰਨਾ ਦੇਵਾਂਗੇ, ਫਿਰ ਆ ਪੂਰੀ ਐਡਮਿਨਿਸਟ੍ਰੇਸ਼ਨ ਜੰਮੂ ਕਸ਼ਮੀਰ ਦੀ ਆ ਕੇ ਫਿਰ ਆਪੇ ਖੁਦ ਆਵੇਗੀ। ਤੋ ਇਸ ਵਾਸਤੇ ਸਾਡੀ ਰਿਕੁਐਸਟ ਹੋਵੇਗੀ, ਜਿੰਨੀਆਂ ਵੀ ਕਮੀਆਂ ਡਿਸਟ੍ਰਿਕਟ ਪੂੰਛ ਹਸਪੀਟਲ ਦੇ ਅੰਦਰ, ਉਹਨੂੰ ਫੌਰੀ ਤੌਰ ਤੇ ਜਿਹੜਾ ਹੈ ਉਹ ਰਿਮੂਵ ਕੀਤਾ ਜਾਵੇ, ਤਾਂ ਕਿ ਸਾਡੇ ਗਰੀਬ ਲੋਕ ਜਿਹੜੇ ਹਨ, ਉਹ ਜਿਹੜੇ ਦਰਬਦਰ ਹਨ, ਉਹ ਦਰਬਦਰ ਨਾ ਹੋਣ। Thank you very much.
सिर्फ वेंटिलेटर की वजह से ये डेथ हुई है। मैं फिर एक बार डिस्ट्रिक्ट एडमिनिस्ट्रेशन को ये बोलता हूँ कि वेंटिलेटर जो है पुंछ में अवेलेबल होना चाहिए और ना यहाँ पर वेंटिलेटर वाली गाड़ी मिलती है। 1 घंटा 1.5 घंटे से हम इधर देख रहे हैं, कोई फैसिलिटी इधर हॉस्पिटल में नहीं है। मैं डीसी साहब से ये रिक्वेस्ट करता हूँ कि जब पुंछ हॉस्पिटल में जितनी चीज़ की ज़रूरत है, इमरजेंसी कोई चीज़, इमरजेंसी में कोई किसी किस्म का इंतजाम यहाँ पर नहीं है। यहाँ पर जो कोई किसी किस्म का इसमें इंतजाम नहीं है। इसलिए हम पुंछ की जनता की ये आवाज़ है। बोल रहे थे, बहुत से लोग बोल रहे थे कि हम धरना रखें, हमने बोला नहीं, ये हमारा डिस्ट्रिक्ट का हॉस्पिटल है। हम फिर इस हॉस्पिटल के सीएमओ से, बीएमओ से, सबसे रिक्वेस्ट करते हैं कि हॉस्पिटल की जितनी चीज़ें हैं उनको फौरी हॉस्पिटल में मुहैया कराओ।